ਤੁਸੀਂ ਕੀ ਕਹਿੰਦੇ ਹੋ? ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਪ੍ਰਥਮੈ, ਬੋਲੋ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ ਤੇ ਚਿਤ ਆਵਣ ਕਾ ਸਦਕਾ। ਤੇ ਫਿਰ ਕਾਹਤੋਂ ਪੁੱਛਦੇ ਹੋ ਵਾਹਿਗੁਰੂ ਵਾਹਿਗੁਰੂ ਕਾਹਤੋਂ ਕਰਨਾ? ਰੋਜ਼ ਤਾਂ ਤੁਸੀਂ ਅਰਦਾਸ ਕਰਦੇ ਹੋ ਦੋਵੇਂ ਵੇਲੇ। ਮੈਂ ਕਿਹਾ ਭਾਈ ਸਾਹਿਬ ਜੀ, ਰੋਜ਼ ਤਾਂ ਦੋਵੇਂ ਵੇਲੇ ਤੁਸੀਂ ਅਰਦਾਸ ਕਰਦੇ ਹੋ, ਸਾਨੂੰ ਕਹਿੰਦੇ ਹੋ ਵੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ ਤੇ ਵਾਹਿਗੁਰੂ ਚਿਤ ਆਉਣ ਨਾਲ ਸਦਾ ਸੁੱਖ ਹੋਵੇ। ਕਹਿੰਦਾ ਮੈਂ ਤੇ ਉਦਾਂ ਹੀ ਕਰੀ ਜਾਂਦਾ, ਮੈਨੂੰ ਤਾਂ ਪਤਾ ਹੀ ਨਹੀਂ ਮੈਂ ਕੀ ਅਰਦਾਸ ਕਰਦਾ। ਤੁਸੀਂ ਵੀ ਤੇ ਮੈਂ ਸੁੱਤੇ ਹੀ ਅਰਦਾਸ ਕਰੀ ਜਾਂਦੇ ਆ ਨਾ, ਸਭ ਕੁਝ ਸੁੱਤੇ ਹੀ ਕਰੀ ਜਾਂਦੇ, ਸਾਨੂੰ ਕੀ ਪਤਾ ਕਿਹੜੇ ਬੋਲ ਨੇ। ਸੁੱਖੜੀਆਂ ਤੇ ਚੜੇ ਜੀ, ਬੰਦ ਬੰਦ ਕਟਾਏ ਜੀ। ਅਰੇ ਦੇਖ ਤਾਂ ਸਹੀ, ਬੰਦ ਬੰਦ ਕੱਟਦੇ, ਆਪਣੇ ਸਾਹਮਣੇ ਤਸਵੀਰ ਤਾਂ ਲਿਆ, ਫਿਰ ਕਰੇਗਾ ਤੇਰੀਆਂ ਚੀਕਾਂ ਨਿਕਲ ਜਾਣਗੀਆਂ।